Punjab ਦੇ ਇਤਿਹਾਸ ਦਾ ਪੰਜਾਬ ਦੀ ਸਿਆਸਤ ਉੱਤੇ ਸਿੱਧਾ ਸਿੱਧਾ ਅਸਰ ਪੈਂਦਾ ਰਿਹਾ ਔਰ ਪੈਂਦਾ ਰਹੇਗਾ, ਇਸ ਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਪਰ ਜਦੋਂ ਨੈਸ਼ਨਲ ਲੈਵਲ ਦੇ ਉੱਤੇ ਪੰਜਾਬ ਦੀ ਸਿਆਸਤ ਬਾਰੇ ਘੋਖਿਆ ਜਾਂਦਾ ਹੈ ਔਰ ਨੈਸ਼ਨਲ ਪੱਧਰ ਦੇ ਉੱਤੇ ਨੈਸ਼ਨਲ ਮੀਡੀਆ ਦੀ ਵਿਚਾਰਧਾਰਾ, ਉਸ ਦੇ ਵੱਲੋਂ ਦਿਖਾਏ ਜਾ ਰਹੇ ਪੱਖ ਨੂੰ ਘੋਖਿਆ ਜਾਂਦਾ, ਉਦੋਂ ਕਿਤੇ ਨਾ ਕਿਤੇ ਡਰ ਦਾ ਮਾਹੌਲ ਬਣ ਜਾਂਦਾ ਹੈ ਕਿ ਕਿਵੇਂ ਨੈਸ਼ਨਲ ਲੈਵਲ ਦੇ ਉੱਤੇ ਪੰਜਾਬ ਦੀ ਜਿਹੜੀ ਛਵੀ ਹੈ ਉਸ ਨੂੰ ਇੱਕ ਤਰਫੇ ਨਜ਼ਰੀਏ ਦੇ ਨਾਲ ਵੇਖਿਆ ਜਾ ਰਿਹਾ, ਵਿਖਾਇਆ ਜਾ ਰਿਹਾ। ਹਾਲ ਹੀ ਦੇ ਵਿੱਚ ਇੱਕ ਵੀਡੀਓ, ਇੱਕ ਇੰਟਰਵਿਊ ਸਾਹਮਣੇ ਆਉਂਦੀ ਹੈ, ਜਿਹੜੀ ਇੰਟਰਵਿਊ ਕਿਸਾਨ ਲੀਡਰ ਰਾਕੇਸ਼ ਟਿਕੈਤ ਦੇ ਨਾਲ ਲਈ ਗਈ ਹੈ ਔਰ ਚੈਨਲ ਜਿਸ ਨੇ ਇਹ ਇੰਟਰਵਿਊ ਲਈ ਹੈ ਉਹ ਨਿਊਜ਼ ਤੱਕ ਪ੍ਰੋਡਕਸ਼ਨ ਹਾਊਸ ਹੈਗਾ ਆ। ਇਸ ਦੇ ਅਧੀਨ ਆਜ ਤੱਕ ਅਤੇ ਪੰਜਾਬ ਤੱਕ ਵਰਗੇ ਚੈਨਲਸ ਆਉਂਦੇ ਨੇ ਜਾਂ ਫਿਰ ਬਾਕੀ ਵਰਨੈਕੂਲਰ ਮੀਡੀਆ ਜਿਹੜਾ ਇਸ ਦੇ ਅੰਡਰ ਆਉਂਦਾ ਹੈ ਉਹ ਹਰ ਕੋਈ ਜਾਣਦਾ ਹੈ। ਪਰ ਨਿਊਜ਼ ਤੱਕ ਪ੍ਰੋਡਕਸ਼ਨ ਹਾਊਸ ਦੇ ਆਧਾਰ ਦੇ ਉੱਤੇ ਇੱਕ ਇੰਟਰਵਿਊ ਲਈ ਗਈ ਰਾਕੇਸ਼ ਟਿਕੈਤ ਦੀ ਔਰ ਉਹ ਇੰਟਰਵਿਊ ਜਿਹੜੀ ਹੈ ਉਹ ਇੱਕ ਮਹਿਲਾ ਪੱਤਰਕਾਰ ਦੇ ਵੱਲੋਂ ਲਈ ਜਾਂਦੀ ਹੈ, ਜਿਸ ਦੇ ਵਿੱਚ ਰਾਕੇਸ਼ ਟਿਕੈਤ ਨੂੰ ਪੰਜਾਬ ਦੀ ਸਿਆਸਤ ਬਾਰੇ ਕੁਝ ਸਵਾਲ ਕੀਤੇ ਜਾਂਦੇ ਨੇ ਔਰ ਉਹਨਾਂ ਸਵਾਲਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਅਤੇ ਸਰਬਜੀਤ ਸਿੰਘ ਖਾਲਸਾ ਬਾਰੇ ਵਿਚਾਰ ਹੁੰਦੇ ਨੇ। ਸਿੱਧਾ ਸਵਾਲ ਪੁੱਛਿਆ ਜਾਂਦਾ ਰਾਕੇਸ਼ ਟਿਕੈਤ ਦੇ ਕੋਲੋਂ ਕਿ ਇੱਕ ਇਹੋ ਜਿਹਾ ਮੁਲਜ਼ਮ ਜਿਹਨੂੰ ਐਨ ਐਸ ਏ ਲਗਾ ਕੇ ਜੇਲ੍ਹ 'ਚ ਰੱਖਿਆ ਗਿਆ ਹੈ ਔਰ ਦੂਜਾ ਸਾਬਕਾ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਕਤਲकांਡ ਦੇ ਵਿੱਚ ਜਿਸ ਦੇ ਪਿਤਾ ਸ਼ੁਮਾਰ ਸੀ, ਜਿਨ੍ਹਾਂ ਨੇ ਇੰਦਰਾ ਗਾਂਧੀ ਨੂੰ ਗੋਲੀ ਮਾਰੀ, ਯਾਨੀ ਕਿ ਸ਼ਹੀਦ ਬੇਅੰਤ ਸਿੰਘ ਦਾ ਪੁੱਤਰ ਸਰਬਜੀਤ ਸਿੰਘ ਖਾਲਸਾ, ਇਹ ਦੋਵੇਂ ਚੋਣਾਂ ਜਿੱਤ ਜਾਂਦੇ ਨੇ। ਕਿਵੇਂ, ਕਿਉਂ ਜਿੱਤ ਗਏ ਚੋਣ? ਵਾਰ-ਵਾਰ ਇਸ ਗੱਲ ਦੇ ਉੱਤੇ ਇਨਫਲੂਐਂਸ ਕੀਤਾ ਗਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਉੱਤੇ ਐਨ ਐਸ ਏ ਔਰ ਵਾਰ-ਵਾਰ ਇਹ ਇਨਫਲੂਐਂਸ ਕੀਤਾ ਗਿਆ ਕਿ ਸਰਬਜੀਤ ਸਿੰਘ ਖਾਲਸਾ ਦੇ ਪਿਤਾ ਨੇ ਇੰਦਰਾ ਗਾਂਧੀ ਨੂੰ ਮੌਤ ਦੇ ਘਾਟ ਉਤਾਰਿਆ। ਕੀ ਇਹ ਸਹੀ ਹੈ ਜਾਂ ਕੀ ਰਾਕੇਸ਼ ਟਿਕੈਤ ਇਸ ਨੂੰ ਸਹੀ ਮੰਨ ਰਹੇ ਨੇ? ਵਾਰ-ਵਾਰ ਇਹ ਸਵਾਲ ਜਿਹੜੇ ਨੇ ਉਹ ਚੁੱਕੇ ਗਏ। ਵੱਧ ਕਰਕੇ ਨੈਸ਼ਨਲ ਲੈਵਲ ਦੇ ਉੱਤੇ ਜ਼ਿਆਦਾਤਰ ਇਹੀ ਦਿਖਾਇਆ ਜਾ ਰਿਹਾ ਹੈ ਕਿ ਪੰਜਾਬ ਦੇ ਵਿੱਚ ਇੰਦਰਾ ਗਾਂਧੀ ਨੂੰ ਮਾਰਨ ਵਾਲੇ ਬੇਅੰਤ ਸਿੰਘ ਦਾ ਪੁੱਤਰ ਜਿੱਤ ਗਿਆ ਔਰ ਐਨ ਐਸ ਏ ਲੱਗਿਆ ਅੰਮ੍ਰਿਤਪਾਲ ਸਿੰਘ ਜਿੱਤ ਗਿਆ। ਪਰ ਕਿਸ ਕੋਈ ਵੀ ਇਸ ਗੱਲ ਨੂੰ ਘੋਖਣਾ ਨਹੀਂ ਚਾਹੁੰਦਾ ਕਿ ਇੰਦਰਾ ਗਾਂਧੀ ਦਾ ਜੇ ਕਤਲ ਕੀਤਾ ਗਿਆ ਸੀ ਤੇ ਉਸ ਦੇ ਪਿੱਛੇ ਕੀ ਕਾਰਨ ਸਨ, ਇੰਦਰਾ ਗਾਂਧੀ ਨੂੰ ਜੇ ਗੋਲੀ ਮਾਰੀ ਗਈ ਸੀ ਤੇ ਉਸ ਦੇ ਪਿਛਲੇ ਕਾਰਨ ਕੀ ਸਨ, ਨਵੰਬਰ ਚੁਰਾਸੀ ਦੇ ਵਿੱਚ ਕੀ ਹੋਇਆ ਸੀਗਾ, ਨਾ ਇਸ ਬਾਰੇ ਕੋਈ ਗੱਲ ਕਰਨਾ ਚਾਹੁੰਦਾ। ਸਿੱਖ ਕਤਲੇਆਮ ਕਿਉਂ ਹੋਏ ਸੀਗੇ, ਕੋਈ ਗੱਲ ਨਹੀਂ ਕਰਨਾ ਚਾਹੁੰਦਾ। ਸਿੱਖ ਕਤਲੇਆਮ ਦੇ ਵਿੱਚ ਕਿੰਨੇ ਸਿੱਖ ਮਾਰੇ ਗਏ, ਕਿੰਨੀਆਂ ਔਰਤਾਂ ਮਾਰੀਆਂ ਗਈਆਂ, ਕਿੰਨੇ ਬੱਚੇ ਮਾਰੇ ਗਏ, ਕਿੰਨੀਆਂ ਔਰਤਾਂ ਦੇ ਨਾਲ ਬਲਾਤਕਾਰ ਕੀਤੇ ਗਏ, ਕਿੰਨੀਆਂ ਬੱਚੀਆਂ ਦੇ ਨਾਲ ਬਲਾਤਕਾਰ ਕੀਤੇ ਗਏ, ਕੋਈ ਵੀ ਇਸ ਬਾਰੇ ਗੱਲ ਨਹੀਂ ਕਰਨਾ ਚਾਹੁੰਦਾ। ਬਸ ਇੱਕ ਨੈਰੇਟਿਵ ਵੱਲ ਧਿਆਨ ਦਿਵਾਇਆ ਜਾ ਰਿਹਾ ਹੈ ਕਿ ਪ੍ਰਧਾਨ ਮੰਤਰੀ ਰਹਿ ਚੁੱਕੀ ਇੰਦਰਾ ਗਾਂਧੀ ਨੂੰ ਅਸੈਸੀਨੇਟ ਕਰ ਦਿੱਤਾ ਗਿਆ, ਮਾਰ ਦਿੱਤਾ ਗਿਆ ਔਰ ਉਸ ਨੂੰ ਮਾਰਨ ਵਾਲੇ ਦਾ ਪੁੱਤਰ ਹੁਣ ਐਮਪੀ ਬਣ ਗਿਆ। ਇਸ ਚੀਜ਼ ਵੱਲ ਧਿਆਨ ਲਿਜਾਇਆ ਜਾ ਰਿਹਾ ਔਰ ਦੂਜੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਦੇ ਵੱਲ ਧਿਆਨ ਲਿਜਾਇਆ ਜਾ ਰਿਹਾ ਕਿ ਇੱਕ ਇਹੋ ਜਿਹਾ ਵਿਅਕਤੀ ਜਿਹਦੇ ਉੱਤੇ ਐਨ ਐਸ ਏ ਲੱਗੀ ਹੋਈ ਹੈ, ਜਿਹੜਾ ਨੈਸ਼ਨਲ ਸਿਕਿਉਰਿਟੀ ਨੂੰ ਖਤਰਾ ਦੱਸਿਆ ਜਾ ਰਿਹਾ, ਉਹ ਐਮਪੀ ਬਣ ਗਿਆ। ਇਸ ਚੀਜ਼ ਵੱਲ ਧਿਆਨ ਲਿਜਾਇਆ ਜਾ ਰਿਹਾ। ਪਰ ਗੱਲ ਇੱਥੇ ਹੈ ਕਿ ਇੱਕ ਪਾਸੜ ਵਿਚਾਰਧਾਰਾ ਹੀ ਕਿਉਂ? ਨੈਸ਼ਨਲ ਮੀਡੀਆ ਸਿਰਫ ਇੱਕ ਪਾਸੇ ਵੱਲ ਹੋ ਕੇ ਹੀ ਕਿਉਂ ਤੁਰ ਰਿਹਾ? ਕਿਉਂ ਇੱਕ ਪਾਸੇ ਵੱਲ ਨੂੰ ਲਿਜਾ ਕੇ ਲੋਕਾਂ ਨੂੰ ਉਹ ਚੀਜ਼ਾਂ, ਜਿਵੇਂ ਇੱਕ ਹਾਈਪੋਡਰਮਿਕ ਨੀਡਲ ਥਿਊਰੀ ਹੁੰਦੀ ਹੈ ਜਿਸ ਆਧਾਰ ਦੇ ਉੱਤੇ ਹਿਟਲਰ ਕੰਮ ਕਰਦਾ ਰਿਹਾ, ਸ਼ਾਇਦ ਉਹੀ ਆਧਾਰ ਹੁਣ ਨੈਸ਼ਨਲ ਮੀਡੀਆ ਭਾਰਤ ਦਾ ਵਰਤਦਾ ਪਿਆ। ਉਸੇ ਆਧਾਰ ਦੇ ਉੱਤੇ ਹਿੰਦੁਤਵ ਦੀ ਨੀਂਹ ਰੱਖੀ ਜਾ ਰਹੀ ਹੈ, ਸ਼ਾਇਦ ਉਸੇ ਆਧਾਰ ਦੇ ਉੱਤੇ ਪੰਜਾਬ ਨੂੰ ਜੜੋਂ ਮੁਕਾਉਣ ਦੀ ਕੋਸ਼ਿਸ਼ ਜਿਹੜੀ ਹੈ ਕੀਤੀ ਜਾ ਰਹੀ ਹੈ। ਸਿੱਖ ਕਮਿਊਨਿਟੀ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ ਇਸ ਕਰਕੇ ਕਿਉਂਕਿ ਇਸ ਕਮਿਊਨਿਟੀ ਦੇ ਵਿੱਚੋਂ ਇੰਦਰਾ ਗਾਂਧੀ ਦੇ ਕਾਤਲ ਵੀ ਸਨ ਔਰ ਇਸ ਕਮਿਊਨਿਟੀ ਦੇ ਵਿੱਚ ਐਨ ਐਸ ਏ ਲੱਗੇ ਅੰਮ੍ਰਿਤਪਾਲ ਨੂੰ ਵੀ ਜਿਤਾ ਦਿੱਤਾ ਗਿਆ। ਪਰ ਉਸ ਦਾ ਇਤਿਹਾਸ ਕੋਈ ਨਹੀਂ ਜਾਣਦਾ, ਉਸ ਦਾ ਇਤਿਹਾਸ ਔਰ ਉਸ ਸਮੇਂ ਦਾ ਸਿਆਸੀ ਪਰਿਪੇਖ ਕੋਈ ਨਹੀਂ ਜਾਣਦਾ, ਨਾ ਹੀ ਉਸ ਬਾਰੇ ਕੋਈ ਗੱਲ ਕਰਨਾ ਚਾਹੁੰਦਾ। ਜੇ ਇਸ ਨੂੰ ਦੋਵੇਂ ਅੱਖਾਂ ਦੇ ਨਾਲ ਦੇਖਿਆ ਜਾ ਰਿਹਾ ਹੁੰਦਾ, ਇਸ ਸਵਾਲ ਨੂੰ ਦੋਵੇਂ ਅੱਖਾਂ ਦੇ ਨਾਲ ਦੇਖਿਆ ਜਾ ਰਿਹਾ ਹੁੰਦਾ, ਤਾਂ ਸਿਰਫ ਇਸੇ ਸਵਾਲ ਦੇ ਉੱਤੇ ਕੰਸੰਟਰੇਟ ਉਸ ਇੰਟਰਵਿਊ 'ਚ ਨਾ ਕੀਤਾ ਜਾਂਦਾ। ਹੈਰਾਨੀ ਦੀ ਗੱਲ ਹੈ ਕਿ ਇੱਕ ਪੱਤਰਕਾਰ ਹੋ ਕੇ ਸਿਰਫ ਇੱਕੋ ਹੀ ਪਾਸਾ ਵੇਖਿਆ ਜਾ ਰਿਹਾ, ਸਿਰਫ ਇਹੀ ਵੇਖਿਆ ਜਾ ਰਿਹਾ ਕਿ ਇੰਦਰਾ ਗਾਂਧੀ ਨੂੰ ਅਸੈਸੀਨੇਟ ਕੀਤਾ ਗਿਆ ਤੇ ਉਸ ਦਾ ਹੁਣ ਪੁੱਤਰ ਜਿਹੜਾ ਜਿਹਨੇ ਅਸੈਸੀਨੇਟ ਕੀਤਾ ਸ਼ਹੀਦ ਬੇਅੰਤ ਸਿੰਘ, ਉਸ ਦਾ ਪੁੱਤਰ ਹੁਣ ਐਮਪੀ ਬਣ ਗਿਆ। ਔਰ ਦੂਜੀ ਗੱਲ ਭਾਈ ਅੰਮ੍ਰਿਤਪਾਲ ਸਿੰਘ ਵਾਲੀ। ਪਰ ਗੱਲ ਇੱਥੇ ਹੈ ਕਿ ਉਸ ਪੱਤਰਕਾਰ ਨੂੰ ਇਹ ਕਿਉਂ ਨਹੀਂ ਪਤਾ ਕਿ ਉਹ ਮਾਹੌਲ ਕਿਉਂ ਬਣਿਆ, ਇੰਦਰਾ ਗਾਂਧੀ ਨੂੰ ਅਸੈਸੀਨੇਟ ਕਿਉਂ ਕੀਤਾ ਗਿਆ, ਉਸ ਤੋਂ ਪਹਿਲਾਂ ਕੀ ਕੁਝ ਹੋਇਆ ਸੀ, ਉਸ ਵੇਲੇ ਸਰਕਾਰ ਕਿਹਦੀ ਸੀ, ਕਿਹਦੇ ਹੁਕਮਾਂ ਦੇ ਉੱਤੇ ਉਹ ਸਭ ਕੁਝ ਕੀਤਾ ਗਿਆ, ਕਿਉਂ ਉਹਨਾਂ ਚੀਜ਼ਾਂ ਨੂੰ ਨਹੀਂ ਘੋਖਿਆ ਜਾਂਦਾ, ਔਰ ਉਸ ਤੋਂ ਬਾਅਦ ਕੀ ਕੁਝ ਹੋਇਆ ਸੀ। ਕੀ ਇੱਕ ਪ੍ਰਧਾਨ ਮੰਤਰੀ ਨੂੰ ਜੇ ਅਸੈਸੀਨੇਟ ਕੀਤਾ ਤੇ ਉਸ ਦਾ ਖਾਮਿਆਜ਼ਾ ਸਾਰੀ ਕੌਮ ਨੂੰ ਭੁਗਤਣਾ ਸੀਗਾ, ਕਿ ਸਾਰੀ ਕੌਮ ਨੂੰ ਮੌਤ ਦੇ ਘਾਟ ਉਤਾਰਨ ਦੀ ਤਿਆਰੀ ਸੀਗੀ? ਇਸ ਬਾਰੇ ਕਿਉਂ ਕੋਈ ਗੱਲ ਨਹੀਂ ਕੀਤੀ ਜਾਂਦੀ? ਇੱਥੇ ਆ ਕੇ ਸਵਾਲ ਖੜਦੇ ਨੇ। ਔਰ ਨੈਸ਼ਨਲ ਮੀਡੀਆ ਜੋ ਆਪਣੇ ਆਪ ਨੂੰ ਦੇਸ਼ ਦਾ ਇੱਕ ਥੰਮ ਮੰਨਦਾ ਆ, ਇੱਕ ਨੈਸ਼ਨਲ ਮੀਡੀਆ ਜਿਹੜਾ ਆਪਣੇ ਆਪ ਨੂੰ ਅਨਬਾਇਸਡ ਦੱਸਦਾ ਆ, ਉਹ ਨੈਸ਼ਨਲ ਮੀਡੀਆ ਜਦੋਂ ਇੱਕ ਪਾਸੜ ਗੱਲ ਕਰਦਾ ਹੈ ਤੇ ਉਦੋਂ ਕਿਤੇ ਨਾ ਕਿਤੇ ਆਪਣੀ ਹੋਂਦ ਉੱਤੇ ਖਤਰਾ ਜ਼ਰੂਰ ਨਜ਼ਰ ਆਉਂਦਾ। ਸਿੱਖ ਕੌਮ ਨੂੰ ਆ ਸਕਦਾ ਹੈ, ਪੰਜਾਬ ਨੂੰ ਆ ਸਕਦਾ, ਔਰ ਆਉਂਦਾ ਸਮਾਂ ਕੀ ਲੈ ਕੇ ਆਵੇਗਾ ਇਹ ਆਪਣੇ ਆਪ ਦੇ ਵਿੱਚ ਹੈਰਾਨੀ ਦੀ ਗੱਲ ਹੋਵੇਗੀ ਜੇ ਉਧਰ ਵੱਲ ਨੂੰ ਤੁਰਿਆ ਗਿਆ ਜਿੱਧਰ ਨੈਸ਼ਨਲ ਮੀਡੀਆ ਲਿਜਾਣਾ ਚਾਹੁੰਦਾ। ਪਰ ਗੱਲ ਇੱਥੇ ਖੜਦੀ ਹੈ ਕਿ ਇਸ ਦਾ ਜਵਾਬ ਰਾਕੇਸ਼ ਟਿਕੈਤ ਨੇ ਕੀ ਦਿੱਤਾ, ਰਾਕੇਸ਼ ਟਿਕੈਤ ਨੇ ਇਸ ਦੇ ਜਵਾਬ ਦੇ ਵਿੱਚ ਕੀ ਆਨਸਰ ਦਿੱਤਾ। ਰਾਕੇਸ਼ ਟਿਕੈਤ ਨੇ ਸਾਫ਼ ਕਹਿ ਦਿੱਤਾ ਕਿ ਇਸ ਦੇ ਵਿੱਚ ਕੋਈ ਦੋ ਰਾਏ ਨਹੀਂ ਰਹਿ ਜਾਂਦੀ, ਲੋਕਾਂ ਨੇ ਫਤਵਾ ਦਿੱਤਾ, ਲੋਕਾਂ ਨੇ ਉਹਨਾਂ ਨੂੰ ਜਿਤਾਇਆ, ਯਾਨੀ ਕਿ ਲੋਕ ਉਹਨਾਂ ਨੂੰ ਸਹੀ ਸਮਝਦੇ ਨੇ। ਪਰ ਇੱਥੇ ਆ ਕੇ ਇਹ ਡਿਸਕਸ਼ਨ ਹੀ ਮੁੱਕ ਜਾਂਦੀ ਹੈ ਬਕੌਲ ਰਾਕੇਸ਼ ਟਿਕੈਤ ਕਿ ਕੀ ਉਹ ਸਹੀ ਸਮਝਦੇ ਜਾਂ ਫਿਰ ਨਹੀਂ। ਪੰਜਾਬ ਦੇ ਲੋਕਾਂ ਨੇ ਸਹੀ ਸਮਝਿਆ, ਉਹਨਾਂ ਨੇ ਫਤਵਾ ਦੇ ਦਿੱਤਾ, ਗੱਲ ਖਤਮ। ਡੈਮੋਕ੍ਰੇਸੀ ਦੇ ਆਧਾਰ ਦੇ ਉੱਤੇ ਉਹ ਚੋਣ ਲੜ ਸਕਦੇ ਸੀ, ਉਹਨਾਂ ਨੇ ਚੋਣ ਲੜੀ ਔਰ ਉਹ ਚੋਣ ਜਿੱਤੇ। ਜੇ ਉਹ ਨਾ ਅਧਿਕਾਰ ਰੱਖਦੇ ਤਾਂ ਉਹ ਚੋਣ ਲੜਦੇ ਹੀ ਨਾ। ਜੇ ਨੈਸ਼ਨਲ ਮੀਡੀਆ ਨੂੰ ਇਸ ਉੱਤੇ ਕੋਈ ਸੰਸਾ, ਕੋਈ ਸ਼ੱਕ ਹੈ ਤੇ ਨੈਸ਼ਨਲ ਮੀਡੀਆ ਇਹ ਗੱਲਾਂ ਇਲੈਕਸ਼ਨ ਕਮਿਸ਼ਨ ਕੋਲ ਵੀ ਚੱਕ ਸਕਦਾ ਹੈ ਕਿ ਇਲੈਕਸ਼ਨ ਕਮਿਸ਼ਨ ਨੇ ਕਿਸ ਆਧਾਰ ਦੇ ਉੱਤੇ ਉਹਨਾਂ ਨੂੰ ਅਲਾਉ ਕੀਤਾ। ਜੇ ਡੈਮੋਕ੍ਰੇਸੀ ਸੀ ਤਾਂ ਹੀ ਅਲਾਉ ਕੀਤਾ, ਔਰ ਉਸ ਤੋਂ ਬਾਅਦ ਜੇ ਡੈਮੋਕ੍ਰੇਸੀ ਹੈ ਤਾਂ ਹੀ ਲੋਕ ਫਤਵੇ ਦੇ ਨਾਲ ਉਹ ਐਮਪੀ ਬਣੇ ਨੇ। ਖੈਰ, ਆਉਂਦੇ ਸਮੇਂ ਦੇ ਵਿੱਚ ਕਿਸ ਰਾਹ ਨੂੰ ਤੋਰਿਆ ਜਾਵੇਗਾ ਨੈਸ਼ਨਲ ਮੀਡੀਆ ਦੇ ਵੱਲੋਂ ਲੋਕਾਂ ਨੂੰ ਇਹ ਸਮਾਂ ਦੱਸੇਗਾ। ਪਰ ਫਿਲਹਾਲ ਲੋਕਾਂ ਨੂੰ ਇਹ ਵੀ ਜਾਣਨਾ ਬਹੁਤ ਜ਼ਰੂਰੀ ਹੈ ਕਿ ਇੱਕ ਪਾਸੜ ਹੋ ਕੇ ਨਹੀਂ, ਸਗੋਂ ਦੋਵੇਂ ਪੱਖ ਜਾਣਨੇ ਜ਼ਰੂਰੀ ਨੇ, ਸਿੱਕੇ ਦੇ ਦੋਵੇਂ ਪਹਿਲੂ ਦੇਖਣੇ ਚਾਹੀਦੇ ਨੇ, ਜਾਣਨੇ ਚਾਹੀਦੇ ਨੇ, ਉਸ ਤੋਂ ਬਾਅਦ ਕੋਈ ਫੈਸਲਾ ਜਿਹੜਾ ਉਹ ਲੈਣਾ ਚਾਹੀਦਾ।
Subscribe to One India channel and never miss an update.